ਨਮਸਕਾਰ, ਮੈਂ ਪ੍ਰਦੀਪ ਸ਼ਰਮਾ Nawan Zamana T V ਤੋਂ। ਫਾਈਟ ਫਾਰ ਰਾਈਟ, ਯਾਨੀ ਆਪਣੇ ਜਾਇਜ਼ ਹੱਕਾਂ ਦੇ ਵਾਸਤੇ ਲੜਾਈ। ਜਰਾ ਸੋਚੋ, ਕੋਈ ਇਨਸਾਨ ਕਿਸ ਤਰ੍ਹਾਂ ਵਰਦੇ ਮੀਂਹ ਦੇ ਵਿੱਚ, ਗੜੇਮਾਰੀ ਦੇ ਵਿੱਚ, ਹੱਡ ਚੀਰਵੀਂ ਠੰਡ ਦੇ ਵਿੱਚ ਆਪਣੇ ਜਾਇਜ਼ ਹੱਕਾਂ ਦੀ ਲੜਾਈ ਲੜ ਰਿਹਾ ਹੈ। ਮੈਂ ਜਿਸ ਫਾਈਟਰ ਦੀ ਗੱਲ ਕਰ ਰਿਹਾ ਹਾਂ, ਉਹ ਹਨ ਕੁਲਦੀਪ ਸ਼ਰਮਾ ਜੀ, ਜੋ ਆਤਮ ਵੱਲਭ ਜੈਨ ਕਾਲਜ ਲੁਧਿਆਣਾ ਦੇ ਬਾਹਰ ਕਈ ਦਿਨਾਂ ਤੋਂ ਲਗਾਤਾਰ ਚੌਵੀ ਘੰਟੇ ਦਿਨ ਔਰ ਰਾਤ ਨੂੰ ਡਟੇ ਹੋਏ ਹਨ। ਉਹਨਾਂ ਨਾਲ ਗੱਲਬਾਤ ਕੀਤੀ ਗਈ ਕਿ ਕਿਉਂ ਉਹਨਾਂ ਨੂੰ ਅਜਿਹਾ ਕਠੋਰ ਕਦਮ ਉਠਾਉਣਾ ਪਿਆ। ਪੇਸ਼ ਹੈ ਇਸ ਦੀ ਇੱਕ ਰਿਪੋਰਟ।
ਆਤਮ ਵੱਲਭ ਜੈਨ ਕਾਲਜ ਮੈਨੇਜਮੈਂਟ ਹਾਏ ਹਾਏ, ਕਾਲਜ ਮੈਨੇਜਮੈਂਟ ਹਾਏ ਹਾਏ, ਕਾਲਜ ਮੈਨੇਜਮੈਂਟ ਹਾਏ ਹਾਏ, ਕਾਲਜ ਮੈਨੇਜਮੈਂਟ ਹਾਏ ਹਾਏ, ਕਾਲਜ ਕਾਲਜ ਪ੍ਰਿੰਸੀਪਲ ਹਾਏ ਹਾਏ, ਕਾਲਜ ਪ੍ਰਿੰਸੀਪਲ ਹਾਏ ਹਾਏ, ਕਾਲਜ ਮੈਨੇਜਮੈਂਟ ਹਾਏ ਹਾਏ, ਕਾਲਜ ਮੈਨੇਜਮੈਂਟ ਹਾਏ ਹਾਏ। ਕਾਲਜ ਮੈਨੇਜਮੈਂਟ की गुंडागर्दी नहीं चलेगी, ਕਾਲਜ ਮੈਨੇਜਮੈਂਟ की धक्केशाही नहीं चलेगी, ਕਾਲਜ ਮੈਨੇਜਮੈਂਟ की गुंडागर्दी नहीं चलेगी, कुलभूषण शर्मा को बहाल करो,
नहीं चलेगी, नहीं चलेगी। नहीं चलेगी, नहीं चलेगी। नहीं चलेगी, नहीं चलेगी। बहाल करो, बहाल करो।
कुलभूषण शर्मा को बहाल करो,
बहाल करो, बहाल करो।
कुलभूषण शर्मा को बहाल करो,
बहाल करो, बहाल करो।
ਹਾਂਜੀ, ਨਮਸਕਾਰ ਜੀ, ਤੁਹਾਡਾ ਕੀ ਸ਼ੁਭ ਨਾਮ ਹੈ?
ਮੇਰਾ ਨਾਮ ਜੀ ਕੁਲਭੂਸ਼ਣ ਸ਼ਰਮਾ।
ਜੀ।
ਮੈਂ ਸ਼੍ਰੀ ਆਤਮ ਵੱਲਭ ਜੈਨ ਕਾਲਜ ਦੇ ਵਿੱਚ ਸਨ ਦੋ ਹਜ਼ਾਰ ਗਿਆਰਾਂ ਤੋਂ as per Punjab University norms ਜਿਹੜਾ ਐਜ਼ ਏ ਕਲਰਕ the job ਕਰ ਰਿਹਾ ਸੀਗਾ ਜੀ।
ਹਾਂਜੀ। ਅੱਛਾ ਜੀ। ਅੱਛਾ ਜੀ।
ਸਨ ਦੋ ਹਜ਼ਾਰ ਸੋਲਾਂ ਦੇ ਵਿੱਚ ਮੇਰੀ ਪ੍ਰਮੋਸ਼ਨ ਹੋਈ ਤੇ ਮੈਂ ਐਜ਼ ਏ ਸੀਨੀਅਰ ਅਸਿਸਟੈਂਟ ਉੱਥੇ ਬਣ ਗਿਆ ਸੀਗਾ ਜੀ।
ਹੂੰ ਹਾਂਜੀ।
ਔਰ ਅਹ, ਹੁਣ ਕੀ ਪ੍ਰੋਬਲਮ ਕੀ ਹੋਈ ਹੈ ਇਹਨਾਂ ਨਾਲ?
ਪ੍ਰੋਬਲਮ ਸਰ ਇਹ ਹੋਈ ਹੈ ਕਿ ਸੰਨ ਦੋ ਹਜ਼ਾਰ ਇੱਕੀ ਦੇ ਵਿੱਚ ਜਿਹੜੇ ਹੈ ਇਸ ਕਾਲਜ ਦੇ ਵਿੱਚ ਇੱਕ ਪ੍ਰਿੰਸੀਪਲ ਸਾਹਿਬ ਆਏ, ਡਾਕਟਰ ਸੰਦੀਪ ਗੁਪਤਾ ਜੀ, ਜਿਹੜੇ ਕਿ ਇੱਕ ਅਯੋਗ ਪ੍ਰਿੰਸੀਪਲ ਨੇ।
ਹਾਂਜੀ। ਅੱਛਾ ਜੀ। ਹਾਂਜੀ।
ਅਯੋਗ ਮੈਂ ਇਸ ਲਈ ਕਹਿਣਾ ਚਾਹੁੰਦਾ ਕਿਉਂਕਿ ਇਹਨਾਂ ਦੇ ਉੱਤੇ ਪੰਜਾਬ ਸਰਕਾਰ ਨੇ ਇੱਕ ਅ, ਕਮੇਟੀ ਬਿਠਾਈ ਸੀ, ਅੱਠ ਪ੍ਰਿੰਸੀਪਲਾਂ ਦੀ, ਅਯੋਗ ਪ੍ਰਿੰਸੀਪਲਾਂ ਦੀ ਜਿਹੜੀ ਹੈ ਕਮੇਟੀ ਗਠਿਤ ਹੋਈ, ਉਹਨਾਂ ਦੀ ਜਾਂਚ ਹੋਈ।
ਹੂੰ। ਹਾਂਜੀ।
ਉਹ ਮੇਰੇ ਕੋਲ ਇਸ ਵਕਤ ਆ ਕਾਪੀ ਮੌਜੂਦ ਹੈ ਜੀ ਉਹਦੀ, ਤੇ ਉਹਦੇ ਵਿੱਚ ਡਾਕਟਰ ਸੰਦੀਪ ਕੁਮਾਰ ਦਾ ਨਾਮ ਵੀ ਹੈਗਾ।
ਹਾਂਜੀ। ਜੀ। ਹੂੰ।
ਇਹ ਜਦੋਂ ਪ੍ਰਿੰਸੀਪਲ ਪੋਸਟ ਲਈ ਇਹਨਾਂ ਨੇ ਅਪਲਾਈ ਕੀਤਾ ਸੀਗਾ, ਉਦੋਂ ਇਹ ਅਸਿਸਟੈਂਟ ਪ੍ਰੋਫੈਸਰ ਸੀਗੇ, ਇਹ ਐਸੋਸੀਏਟ ਪ੍ਰੋਫੈਸਰ ਨਹੀਂ ਸੀਗੇ।
ਹੂੰ। ਜੀ।
ਇਹ ਪ੍ਰਿੰਸੀਪਲ ਜਦੋਂ ਬਣ ਗਏ, ਮੈਨੂੰ ਟੈਕਨੀਕਲੀ ਨੌਲੇਜ ਜ਼ਿਆਦਾ ਸੀਗੀ ਤੇ ਇਹਨਾਂ ਨੂੰ ਕਿਤੇ ਨਾ ਕਿਤੇ ਇਹ ਲੱਗਿਆ ਕਿ ਕੁਲਭੂਸ਼ਣ ਜਿਹੜਾ ਹੈ ਮੇਰੀ ਨੌਕਰੀ ਤੇ ਖਤਰਾ ਬਣੂਗਾ, ਤੇ ਇਹਨਾਂ ਨੇ ਜੀ ਦੋ ਹਜ਼ਾਰ ਬਾਈ ਤੋਂ ਮੇਰੇ ਤੇ ਲਗਾਤਾਰ ਜਿਹੜੇ ਹੈ ਉਹ ਛੋਟੇ ਛੋਟੇ ਕਹਿ ਰਹੇ ਇਲਜ਼ਾਮ ਲਾਣੇ ਸ਼ੁਰੂ ਕਰ ਦਿੱਤੇ, ਜਿਹੜੇ ਕਿ ਅੱਜ ਇਸ ਰੂਪ ਲੈ ਲਿਆ ਕਿ ਮੈਂ ਅੱਜ ਟਰਮੀਨੇਟ ਹੋ ਕੇ ਬਾਹਰ ਬੈਠਾ ਜੀ।
ਹਾਂਜੀ। ਜੀ। ਹਾਂਜੀ। ਹਾਂਜੀ। ਇਹਨਾਂ ਨੇ ਤੁਹਾਨੂੰ ਕੋਈ ਸ਼ੋ ਕਾਜ਼ ਨੋਟਿਸ ਜਾਂ ਕੋਈ ਇਹਨਾਂ ਨੇ ਕੋਈ ਇਸ ਤਰ੍ਹਾਂ ਦਾ ਨੋਟਿਸ ਦਿੱਤਾ?
ਸਰ, ਸ਼ੋ ਕਾਜ਼ ਨੋਟਿਸ ਵੀ ਦਿੱਤਾ, ਲੇਕਿਨ ਉਸ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦਾ ਕਿ ਸੰਨ ਦੋ ਹਜ਼ਾਰ ਬਾਈ ਦੇ ਵਿੱਚ ਇਹਨਾਂ ਨੇ ਮੇਰੇ ਤੇ ਪਹਿਲਾਂ ਇਲਜ਼ਾਮ ਲਗਾਇਆ ਕਿ ਦੋ ਹਜ਼ਾਰ ਅਠਾਰਾਂ ਦੇ ਵਿੱਚ ਮੈਂ ਇੱਕ ਕਾਲਜ ਦੇ ਅੰਦਰ ਟਰਾਂਸਫਾਰਮਰ ਲੱਗਾ ਸੀ, ਉਹਨੂੰ ਚੇਂਜ ਕਰਨ ਦੇ ਲਈ ਦਰਖਾਸਤ ਦਿੱਤੀ ਸੀ ਐਕਸੀਅਨ ਸਾਹਿਬ ਨੂੰ।
ਹਾਂਜੀ। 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 ਹਾਂਜੀ।
ਉਹਦੇ ਥੱਲੇ ਮੈਂ ਮੋਹਰ ਲਗਾ ਕੇ ਐਡਮਿਨਿਸਟ੍ਰੇਸ਼ਨ ਐਡਮਿਨਿਸਟ੍ਰੇਟਰ ਦੀ ਫੋਰ ਕਰਕੇ ਸਾਈਨ ਕੀਤੇ ਸੀ with the permission of management.
ਹਾਂਜੀ। ਹਾਂਜੀ।
ਇਹਨਾਂ ਨੇ ਮੇਰੇ ਤੇ ਲੈਟਰ ਪੈਡ ਔਰ ਮੋਹਰ ਮਿਸਯੂਜ਼ ਕਰਨ ਦਾ ਪਹਿਲਾ ਇਲਜ਼ਾਮ ਲਾਇਆ। ਉਹ ਇਲਜ਼ਾਮ ਕੰਮ ਦੋ ਹਜ਼ਾਰ ਅਠਾਰਾਂ ਦਾ ਸੀ, ਇਹਨਾਂ ਨੇ ਬਾਈ ਦੇ ਵਿੱਚ ਉਹ ਪੁਰਾਣਾ ਕਾਗਜ਼ ਕੱਢਿਆ।
ਠੀਕ ਹੈ ਜੀ। ਹੂੰ। ਹਾਂਜੀ।
ਔਰ ਉਸ ਤੋਂ ਬਾਅਦ ਇਹਨਾਂ ਨੇ ਦੋ ਹਜ਼ਾਰ ਵੀਹ ਦੇ ਵਿੱਚ ਮੈਂ ਕਰੋਨਾ ਕਾਲ ਦੇ ਵਿੱਚ ਇੱਕ ਇੰਟਰਨੈਟ ਦਾ ਕਨੈਕਸ਼ਨ ਅਪਡੇਟ ਕਰਾਇਆ ਸੀ।
ਹਾਂਜੀ। ਹਾਂਜੀ।
ਉਸ ਵੇਲੇ ਦੇ ਪ੍ਰਿੰਸੀਪਲ ਨੇ ਤਿੰਨ ਜਗ੍ਹਾ ਤੇ ਇੱਕ ਕੰਪਨੀ ਦਾ ਸੈੱਟ ਫਾਰਮੈਟ ਸੀ, ਤਿੰਨ ਜਗ੍ਹਾ ਤੇ ਨਾਮ ਦੇਣਾ ਸੀ, ਉਹ ਤਿੰਨ ਜਗ੍ਹਾ ਤੇ ਉਹਨਾਂ ਨੇ ਮੇਰਾ ਨਾਮ ਦੇਤਾ ਤੇ ਉਹ ਵੀ ਮੇਰੇ ਤੇ ਇਲਜ਼ਾਮ ਲਗਾਤਾ ਕਿ ਤੂੰ ਆਹ ਜਿਹੜਾ ਇਹਨਾਂ ਦਾ ਤਿੰਨ ਜਗ੍ਹਾ ਤੇ ਤੇਰਾ ਨਾਮ ਕਿੱਦਾਂ ਆਇਆ ਔਰ ਆਹ ਜਿਹੜੇ ਥੱਲੇ ਸਾਈਨ ਕੀਤੇ ਆ ਤੂੰ, ਇਹ ਜਾਲੀ ਹੈ, ਇਹ ਪ੍ਰਿੰਸੀਪਲ ਦੇ ਨਹੀਂ, ਤੂੰ ਕੀਤੇ ਆ ਜੀ।
ਹਾਂਜੀ। ਹਾਂਜੀ। ਅੱਛਾ ਜੀ। ਹੂੰ। ਹੂੰ। ਅੱਛਾ ਜੀ।
ਇੱਥੋਂ ਕੰਮ ਸ਼ੁਰੂ ਹੋਇਆ ਜੀ।
ਅ, ਔਰ ਇਹ ਜਾਣੀ ਕਿ ਕਹਿਣ ਦਾ ਭਾਵ ਹੈ ਕਿ ਪੁਰਾਣੀ ਜਿਹੜੀ ਕਿ ਤੁਹਾਡੇ ਨਾਲ ਇਹ ਖੁੰਦਕ ਕੱਢਣ ਵਾਸਤੇ ਤੁਹਾਨੂੰ ਇਹਨਾਂ ਨੇ ਟਰਮੀਨੇਟ ਕਰਵਾਇਆ।
ਜੀ ਸਰ, ਕਿਉਂਕਿ ਬਿਲਕੁਲ ਇਹ ਮੈਂ ਇੱਥੇ ਕਹਿਣਾ ਚਾਹੂੰਗਾ, ਜਦੋਂ ਮੈਨੂੰ ਇਹਨਾਂ ਨੇ ਇਹ ਨੋਟਿਸ ਕੱਢੇ, ਮੈਂ ਉਹਦਾ ਜਵਾਬ ਦਿੱਤਾ ਤੇ ਸਾਡੀ ਮੈਨੇਜਮੈਂਟ ਦੇ, ਪੁਰਾਣੀ ਮੈਨੇਜਮੈਂਟ ਦੇ ਪ੍ਰਧਾਨ ਜੀ, ਜਨਰਲ ਸੈਕਟਰੀ ਔਰ ਜੁਆਇੰਟ ਸੈਕਟਰੀ ਉਰੇ ਆਏ, ਉਹਨਾਂ ਨੇ ਸਾਰੀ ਕੰਮ ਦੀ ਤਹਿਕੀਕਾਤ ਕੀਤੀ ਤੇ ਉਹਦੇ ਵਿੱਚ ਮੈਂ ਪ੍ਰਧਾਨ ਜੀ ਨੂੰ ਬੇਨਤੀ ਕੀਤੀ ਕਿ ਜੇ ਇਹ ਜਾਲੀ ਸਾਈਨ ਕਿਸੇ ਦੇ ਹੈਗੇ ਆ ਤਾਂ ਤੁਸੀਂ ਇਹਦੀ ਜਿਹੜੀ ਹੈ ਫੋਰੈਂਸਿਕ ਜਾਂਚ ਕਰਾਓ, ਪਟਿਆਲੇ ਪੰਜਾਬ ਸਰਕਾਰ ਦਾ ਆਫਿਸ ਹੈ, ਉੱਥੇ ਭੇਜੋ।
ਹੂੰ। ਹਾਂਜੀ। ਹੂੰ। ਹੂੰ। ਹਾਂਜੀ। ਹੂੰ। ਹਾਂਜੀ। ਹਾਂਜੀ। ਹੂੰ।
ਜੇ ਮੈਂ ਕਸੂਰਵਾਰ ਹੋਇਆ ਤਾਂ ਮੇਰੀ ਜੁੱਤੀ ਮੇਰੇ ਸਿਰ ਤੇ ਮਾਰ ਕੇ ਮੈਨੂੰ ਕਾਲਜ ਤੋਂ ਬਾਹਰ ਕੱਢ ਦਿਓ।
ਹਾਂ।
ਪਰ ਪ੍ਰਧਾਨ ਜੀ ਨੇ ਜਦੋਂ ਸਾਰੀ ਤਹਿਕੀਕਾਤ ਕੀਤੀ ਤੇ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਵੀ ਤੂੰ ਨਿਰਦੋਸ਼ ਹੈ, ਤੇ ਮੈਨੂੰ ਦੁਬਾਰਾ ਉਹ ਸੀਟ ਦੇ ਵਿੱਚ ਬਿਰਾਜਮਾਨ ਕਰਾਤਾ।
ਹਾਂਜੀ।
ਅੱਛਾ ਜੀ।
ਉਸ ਤੋਂ ਬਾਅਦ ਸਰ ਦੋ ਹਜ਼ਾਰ ਤੇਈ ਦੇ ਵਿੱਚ ਇੱਕ ਹੋਰ ਇਲਜ਼ਾਮ ਲਾਇਆ ਮੇਰੇ ਤੇ।
ਹਾਂਜੀ।
ਇਹਨਾਂ ਨੇ ਮੈਨੇਜਮੈਂਟ ਚੇਂਜ ਹੋਈ, ਇਹਨਾਂ ਨੇ ਕਿਹਾ ਕਿ ਇੱਕ ਮੀਟਿੰਗ ਦੇ ਵਿੱਚ, ਸਾਡੀ ਮੀਟਿੰਗ ਦੇ ਵਿੱਚ ਕੁਝ ਗੱਲਾਂ ਹੋਈਆਂ, ਉਹ ਤੂੰ ਲੀਕ ਆਊਟ ਕੀਤੀਆਂ।
ਹਾਂ, ਅੱਛਾ ਜੀ।
ਮੈਨੂੰ ਇਹਨਾਂ ਨੇ ਚਿੱਠੀ ਦਿੱਤੀ, ਮੈਂ ਉਹ ਚਿੱਠੀ ਪੜ੍ਹੀ ਤੇ ਮੈਂ ਉਹਦਾ ਜਵਾਬ ਦਿੱਤਾ ਕਿ ਉਹਨਾਂ ਨੂੰ ਮੈਂ ਦੱਸਿਆ ਕਿ ਮਾਣਯੋਗ ਜਿਹੜੇ ਸਾਡੇ ਐਡਮਿਨ ਸੈਕਟਰੀ ਹੈ, ਉਹਨਾਂ ਨੇ ਮੈਨੂੰ ਲਿਖਿਆ ਸੀ ਤੂੰ ਲੀਕ ਆਊਟ ਕੀਤੀਆਂ ਗੱਲਾਂ।
ਹੂੰ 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 ਹਾਂ ਹਾਂ ਹਾਂ
ਮੈਂ ਉਹਨਾਂ ਨੂੰ ਦੱਸਿਆ ਕਿ ਸ਼੍ਰੀਮਾਨ ਜੀ, ਜਦੋਂ ਆਪ ਜੀ ਦੇ ਕਾਲਜ 'ਚ ਮੀਟਿੰਗ ਸੀਗੀ, ਉਸ ਦੌਰਾਨ ਮੈਂ ਉਸ ਮੀਟਿੰਗ ਦੇ ਵਿੱਚ ਮੌਜੂਦ ਹੀ ਨਹੀਂ ਸੀ, ਕਿਉਂਕਿ ਮੈਂ ਕਾਲਜ ਤੋਂ ਬਾਹਰ ਜਿਹੜਾ ਵੈ ਗਿਆ ਹੋਇਆ ਸੀ।
ਹਾਂਜੀ।
ਮੈਨੂੰ ਕਾਲਜ ਵਾਲਿਆਂ ਨੇ ਹੀ ਲੰਚ ਦੇ ਲਈ ਭੇਜਿਆ ਸੀ ਸਾਢੇ ਗਿਆਰਾਂ ਵਜੇ ਤੋਂ ਲੈ ਕੇ ਤੇ ਆਪਣਾ ਡੇਢ ਵਜੇ ਤੱਕ।
ਹੂੰ
ਆ ਆ ਦੇਖ ਸਕਦੇ ਹੋ ਤੁਸੀਂ, ਦੋ ਨੌ ਤੇਈ, ਆ ਮੇਰਾ ਨਾਮ ਹੈ ਕੁਲਭੂਸ਼ਣ।
ਜੀ
ਸਾਢੇ ਗਿਆਰਾਂ ਤੋਂ ਇੱਕ ਵਜੇ ਤੱਕ ਮੈਂ ਕਾਲਜ ਦੇ ਵਿੱਚ ਮੌਜੂਦ ਨਹੀਂ ਸੀ। ਆਹ ਪ੍ਰਿੰਸੀਪਲ ਸਾਹਿਬ ਦੇ ਸਾਈਨ ਹੈ, ਆਹ ਥੱਲੇ ਸਾਈਨ ਹੈ। ਤੇ ਉਸ ਤੋਂ ਬਾਅਦ ਮੈਂ ਇਹਨਾਂ ਨੂੰ ਜਵਾਬ ਦਿੱਤਾ, ਇਹਨਾਂ ਨੇ ਫਿਰ ਮੇਰੇ ਤੇ ਕੋਈ ਕਾਰਵਾਈ ਨਹੀਂ ਕੀਤੀ।
ਜੀ।
ਤੇ ਇਸੇ ਦੌਰਾਨ ਇੱਕ ਯੂਨੀਵਰਸਿਟੀ ਤੋਂ ਇੰਸਪੈਕਸ਼ਨ ਟੀਮ ਆਈ, ਉਹਨਾਂ ਨੇ ਕਾਗਜ਼ ਚੈੱਕ ਕੀਤੇ ਤੇ ਪਾਇਆ ਕਿ ਪੰਜ ਬੰਦਿਆਂ ਦੀ ਪ੍ਰਮੋਸ਼ਨ ਪੈਂਡਿੰਗ ਹੈ, ਜਿਹਦੇ ਵਿੱਚ ਮੇਰਾ ਨਾਮ ਵੀ ਸੀਗਾ।
ਹਾਂਜੀ। ਹੂੰ ਹਾਂਜੀ। ਹਾਂਜੀ।
ਤੇ ਪ੍ਰਿੰਸੀਪਲ ਸਾਹਿਬ ਨੇ ਮੈਨੇਜਮੈਂਟ ਨੂੰ ਇਹ ਕਿਹਾ ਕਿ ਇਹ ਕੁਲਭੂਸ਼ਣ ਕੰਪਲੇਂਟਾਂ ਕਰ ਰਿਹਾ ਹੈ, ਵੀ ਵਰਬਲੀ ਉਹਨਾਂ ਨੂੰ ਵਰਗਲਾ ਰਹੇ ਸੀ ਮੈਨੇਜਮੈਂਟ ਨੂੰ, ਤੇ ਮੈਨੇਜਮੈਂਟ ਨੂੰ ਮੇਰੇ ਖਿਲਾਫ ਕਰਕੇ ਉਹਨਾਂ ਨੇ ਮੇਰੀ ਟਰਾਂਸਫਰ ਦੋ ਹਜ਼ਾਰ ਚੌਵੀ ਦੇ ਵਿੱਚ ਐਸ ਏ ਐਨ ਜੈਨ ਸਕੂਲ ਦੇ ਵਿੱਚ ਕਰਵਾ ਦਿੱਤੀ।
ਹੂੰ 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 ਜੀ ਜੀ ਜੀ।
ਮੈਂ ਬੜੀ ਬੇਨਤੀ ਕੀਤੀ ਹੱਥ ਜੋੜੇ ਕਿ ਸਰ ਤੁਸੀਂ ਇਹ ਨਹੀਂ ਕਰ ਸਕਦੇ, ਪਰ ਮੇਰੀ ਉਹਨਾਂ ਨੇ ਇੱਕ ਵੀ ਨਹੀਂ ਮੰਨੀ।
ਹੂੰ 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 ਹੂੰ
ਤਾਂ ਮੈਨੂੰ ਮਜਬੂਰੀ ਦੇ ਵਿੱਚ ਪੰਜਾਬ ਐਜੂਕੇਸ਼ਨ ਟ੍ਰਿਬਿਊਨਲ ਦੇ ਵਿੱਚ ਜਾ ਕੇ ਕੇਸ ਲਗਾਉਣਾ ਪਿਆ।
ਹੂੰ ਹਾਂਜੀ।
ਪਹਿਲੀ ਤਰੀਕ ਤੇ ਮੈਨੂੰ ਸਟੇ ਮਿਲ ਗਿਆ, ਪਰ ਇਹਨਾਂ ਨੇ ਮੈਨੂੰ ਫੇਰ ਵੀ ਜੁਆਇਨ ਨਹੀਂ ਕਰਾਇਆ।
ਹਾਂਜੀ। ਹੂੰ
ਔਰ ਮਾਣਯੋਗ ਕੋਰਟ ਨੇ ਮੈਨੂੰ ਕਿਹਾ ਕਿ ਇਹ ਤੁਸੀਂ ਇਹਨਾਂ ਤੇ ਕੰਟੈਂਪਟ ਆਫ ਕੋਰਟ ਲਾਓ।
ਹੂੰ ਹੂੰ
ਮੈਨੂੰ ਇੱਕ ਕੇਸ ਹੋਰ ਲਾਣਾ ਪਿਆ। ਅਖੀਰ ਮੇਰੀ ਦਸੰਬਰ ਦੋ ਹਜ਼ਾਰ ਚੌਵੀ ਦੇ ਵਿੱਚ ਜਿੱਤ ਹੋਈ ਤੇ ਕੋਰਟ ਨੇ ਇਹਨਾਂ ਨੂੰ ਆਰਡਰ ਦਿੱਤਾ ਕਿ ਆਪ ਜੀ ਜਿਹੜੇ ਆ ਇਹਨਾਂ ਨੂੰ ਦੁਬਾਰਾ ਇਹਦੀ ਸੀਟ ਤੇ ਬਿਠਾਓ।
ਹਾਂਜੀ। ਹੂੰ ਹੂੰ ਜੀ।
ਇਹਨਾਂ ਨੇ ਮੈਨੂੰ ਮੇਰੀ ਸੀਟ ਤੇ ਨਾ ਬਿਠਾਉਂਦੇ ਹੋਏ ਤਿੰਨ ਜਨਵਰੀ ਦੋ ਹਜ਼ਾਰ ਪੱਚੀ ਨੂੰ ਕਮਰੇ ਇੱਕ ਸਟੋਰ ਰੂਮ ਦੇ ਵਿੱਚ ਮੈਨੂੰ ਖਾਲੀ ਇਕੱਲੇ ਨੂੰ ਬਿਠਾਤਾ, ਸਾਰੇ ਸਟਾਫ ਦਾ ਮੇਰੇ ਨਾਲ ਬਾਈਕਾਟ ਕਰਾਤਾ।
ਹੂੰ ਹੂੰ ਜੀ। ਹੂੰ
ਮੈਂ ਸਵੇਰੇ ਨੌ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਉਸੇ ਕਮਰੇ 'ਚ ਬਹਿੰਦਾ ਸੀ ਬਿਨਾਂ ਕੋਈ ਕੰਮ ਕੀਤੇ।
ਹੂੰ ਹੂੰ
ਇੱਕ ਸਾਲ ਮੈਂ ਬੈਠਾ ਰਿਹਾ। ਇੱਕ ਸਾਲ ਬਿਨਾਂ ਕੰਮ ਕੀਤੇ ਮੇਰੇ ਤੇ ਇਹਨਾਂ ਨੇ ਨੌ ਇਲਜ਼ਾਮ ਹੋਰ ਲਗਾ ਦਿੱਤੇ ਔਰ ਇੱਕ ਇਨਕੁਆਇਰੀ ਕਮੇਟੀ ਗਠਿਤ ਕੀਤੀ, ਜਿਹਦੇ ਵਿੱਚ ਵੀ ਇੱਕ ਇਹਨਾਂ ਨੇ ਆਪਣਾ ਨਿੱਜੀ ਐਡਵੋਕੇਟ ਨੂੰ ਇਨਕੁਆਇਰੀ ਕਰਨ ਲਈ ਭੇਜਿਆ ਜੀ।
ਹੂੰ ਹੂੰ ਤੁਸੀਂ ਕਿੰਨੇ ਦਿਨਾਂ ਤੋਂ ਧਰਨਾ ਲਗਾਇਆ ਤੁਹਾਡਾ?
ਸਰ, ਮੈਂ ਉੱਨੀ ਤਰੀਕ ਤੋਂ ਲਗਾਤਾਰ ਦਿਨ ਰਾਤ ਦੇ ਧਰਨੇ ਤੇ ਇੱਥੇ ਬਿਰਾਜਮਾਨ ਆ। ਮੈਂ ਪ੍ਰਸ਼ਾਸਨ ਨੂੰ, ਡੀਸੀ ਸਾਹਿਬ ਨੂੰ, ਵਾਈਸ ਚਾਂਸਲਰ ਸਾਹਿਬ ਨੂੰ, ਭਗਵੰਤ ਮਾਨ ਸਾਹਿਬ ਨੂੰ ਇਹ ਇਹਨਾਂ ਦੀ ਕੰਪਲੇਂਟ ਵੀ ਕਰ ਚੁੱਕਾ ਹਾਂ ਤੇ ਵਾਈਸ ਚਾਂਸਲਰ ਸਾਹਿਬ ਨੂੰ ਬੇਨਤੀ ਵੀ ਕਰ ਚੁੱਕਾ ਹਾਂ ਕਿ ਇਹ ਜਿਹੜਾ ਮੈਨੂੰ ਇਹਨਾਂ ਨੇ ਮੇਰੇ ਤੇ ਗੈਰ ਕਾਨੂੰਨੀ ਇਲਜ਼ਾਮ ਲਾਏ ਨੇ, ਇਹਦੀ ਜਾਂਚ ਨਿਸ਼ਪਕਸ਼ ਤਰੀਕੇ ਨਾਲ ਯੂਨੀਵਰਸਿਟੀ ਵੱਲੋਂ ਕੋਈ ਟੀਮ ਗਠਿਤ ਕਰਕੇ ਕੀਤੀ ਜਾਵੇ ਤਾਂ ਕਿ ਮੈਨੂੰ ਇਨਸਾਫ ਮਿਲ ਸਕੇ।
ਹੂੰ ਤੁਹਾਡੀ ਹੁਣ ਕੀ ਡਿਮਾਂਡ ਕੀ ਇਹਨਾਂ ਨਾਲ?
ਮੇਰੀ ਡਿਮਾਂਡ ਇਹ ਹੈ ਜੀ ਕਿ ਇੱਕ ਤਾਂ ਦੇਖੋ, ਮੇਰੇ ਤੇ ਜਿਹੜੇ ਗੈਰ ਕਾਨੂੰਨੀ ਇਲਜ਼ਾਮ ਲਾਏ, ਉਹਦੀ ਜਾਂਚ ਕੀਤੀ ਜਾਵੇ।
ਜੀ।
ਦੂਜਾ, ਤਿੰਨ ਸਾਲ ਤੋਂ ਇਹਨਾਂ ਨੇ ਲਗਾਤਾਰ ਮੇਰੀ ਤਨਖਾਹ, ਉਹ ਕੋਈ ਨਾ ਇਨਕਰੀਮੈਂਟ ਦਿੱਤਾ, ਨਾ ਡੀਏ ਵਧਾਇਆ, ਨਾ ਕੁਝ ਕੀਤਾ। ਮੈਨੂੰ ਮਤਲਬ ਕਹਿ ਸਕਦੇ ਹੋ ਕਿ ਇੱਕ ਪੰਦਰਾਂ ਤੋਂ ਵੀਹ ਹਜ਼ਾਰ ਰੁਪਏ ਦਾ ਮੈਨੂੰ ਹਰ ਮਹੀਨੇ ਦਾ ਲਾਸ ਹੋ ਰਿਹਾ ਹੈ। ਪਰਿਵਾਰ ਮੇਰਾ, ਮੇਰੇ ਨਾਲ ਮਾਤਾ ਜੀ ਬਜ਼ੁਰਗ ਨੇ, ਬੇਟੀ ਮੇਰੀ ਪੜ੍ਹਾਈ ਕਰ ਰਹੀ ਹੈ, ਬੇਟਾ ਮੇਰਾ ਛੋਟਾ ਹੈ, ਸਾਰੇ ਮੇਰੇ ਤੇ ਡਿਪੈਂਡੈਂਟ ਹੈ। ਇਸ ਲਈ ਮੇਰੀ ਬੇਨਤੀ ਹੈ ਕਿ ਮੈਨੂੰ ਇਨਸਾਫ ਮਿਲੇ ਔਰ ਜਿਹੜਾ ਮੈਨੂੰ ਆਪਣੀ ਨੌਕਰੀ ਤੇ ਦੁਬਾਰਾ ਬਹਾਲ ਕੀਤਾ ਜਾਵੇ।
ਤੁਹਾਨੂੰ ਕਦੀ ਇਹਨਾਂ ਨੇ ਉਸ ਤੋਂ ਬਾਅਦ ਕਦੀ ਬੁਲਾਇਆ ਗੱਲਬਾਤ ਕਰਨ ਵਾਸਤੇ?
ਨਹੀਂ, ਜਦ ਦਾ ਧਰਨਾ ਲੱਗਾ ਹੈ, ਉਸ ਤੋਂ ਬਾਅਦ ਇਹਨਾਂ ਨੇ ਮੈਨੂੰ ਕਦੀ ਗੱਲਬਾਤ ਲਈ ਨਹੀਂ ਬੁਲਾਇਆ। ਤੀਹ ਤਰੀਕ ਨੂੰ ਮੈਂ ਇੱਕ ਰੋਸ਼ ਧਰਨਾ ਰੱਖਿਆ ਸੀਗਾ, ਸੱਠ ਸੱਤਰ ਬੰਦਿਆਂ ਦਾ।
ਹਾਂਜੀ।
ਮੈਨੂੰ ਅ, ਆਪਣਾ ਐਸੋਸੀਏਸ਼ਨ ਆਈ ਸੀ, ਪੰਜਾਬ ਟ੍ਰੇਡ ਯੂਨੀਅਨ ਦੇ ਪ੍ਰਧਾਨ ਨਰੇਸ਼ ਗੌੜ ਜੀ, ਏਯੂਸੀਟੀ ਦੇ ਆਪਣੇ ਤਰੁਣ ਘਈ ਜੀ ਔਰ ਮੈਨੂੰ ਬਲਦੇਵ ਸਿੰਘ ਜੀ, ਜਿਹੜੇ ਪੀਏਯੂ ਨਾਨ ਟੀਚਿੰਗ ਦੇ ਹੈ, ਸ਼ਹੀਦ ਕ੍ਰਾਂਤੀਕਾਰੀ, ਕਈ ਸੰਸਥਾਵਾਂ, ਕਈ ਸਭਾਵਾਂ, ਉਹ ਕਈ ਕਿਨਾ- ਕਿਸਾਨ ਜਥੇਬੰਦੀਆਂ ਮੈਨੂੰ ਸਮਰਥਨ ਦੇ ਚੁੱਕੀਆਂ ਹੈ।
ਹਾਂਜੀ।
ਮੈਂ ਰੈਲੀ ਰੱਖੀ, ਛੋਟਾ ਜਿਹਾ ਇੱਕ ਧਰਨਾ ਰੱਖਿਆ ਸੀ ਤੀਹ ਤਰੀਕ ਨੂੰ। ਇਸ ਪ੍ਰਿੰਸੀਪਲ ਨੇ ਜਦੋਂ ਇਹਨੂੰ ਪਤਾ ਲੱਗਿਆ, ਸਵੇਰੇ ਅੱਠ ਵਜੇ ਛੁੱਟੀ ਡਿਕਲੇਅਰ ਕਰਕੇ ਤੇ ਆਪ ਆਪਣਾ ਬੋਰੀਆ ਬਿਸਤਰਾ ਚੱਕ ਕੇ ਕਹਿੰਦਾ ਜੀ ਮੈਂ ਚੰਡੀਗੜ੍ਹ ਚੱਲ ਗਿਆ। ਪੱਤਰਕਾਰਾਂ ਦਾ ਕੋਈ ਜਵਾਬ ਨਹੀਂ ਦਿੱਤਾ, ਕਹਿੰਦਾ ਮੈਂ ਇੱਥੇ ਮੌਜੂਦ ਨਹੀਂ ਆ। ਨਾ ਮੈਨੇਜਮੈਂਟ ਵੱਲੋਂ, ਨਾ ਹੀ ਪ੍ਰਿੰਸੀਪਲ ਵੱਲੋਂ ਕਿਸੇ ਵੀ ਬੰਦੇ ਨੇ ਮੈਨੂੰ ਅਜੇ ਤੱਕ ਕੋਈ ਕੰਟੈਕਟ ਨਹੀਂ ਕੀਤਾ ਜੀ।
ਧੰਨਵਾਦ ਸਰ।